ਸਤਿ ਸ਼੍ਰੀ ਅਕਾਲ ਸਟੂਡੈਂਟਸ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਪਿਆਰੇ ਵਿਦਿਆਰਥੀਆਂ ਨੂੰ।
E T T ਉਨਾਹਠ ਸੌ ਚੁਰਾਨਵੇਂ ਦੀ ਫਾਈਨਲੀ ਉਹ ਘੜੀ ਆ ਚੁੱਕੀ ਹੈ ਜਿਸ ਦੀ ਤੁਸੀਂ ਵੇਟ ਕਰ ਰਹੇ ਸੀ।
ਬਹੁਤ ਮੁਸ਼ਕਲਾਂ ਆਈਆਂ, ਪਰ ਜਿਹੜਾ ਪੇਪਰ ਹੈਗਾ ਜੀ ਉਹ ਆਖਰਕਾਰ ਹੋਣ ਨੂੰ ਆ ਹੀ ਗਿਆ ਹੈਗਾ ਜੀ।
ਪੇਪਰ ਦੇਣ ਜਾਣ ਤੋਂ ਪਹਿਲਾਂ ਕੁਛ ਨਾ ਕੁਛ ਇਨਸਟਰਕਸ਼ਨਸ ਹੋਣਗੀਆਂ, ਕੁਛ ਨਾ ਕੁਛ ਹਦਾਇਤਾਂ ਹੋਣਗੀਆਂ, ਉਹਨਾਂ ਸਭ ਨੂੰ ਜਿਹੜਾ ਹੈਗਾ ਹੈ ਅਸੀਂ ਉਹ ਤੁਹਾਡੇ ਨਾਲ ਇੱਥੇ ਸਾਂਝਾ ਕਰਨ ਵਾਲੇ ਹਾਂ। ਬਟ ਉਸ ਤੋਂ ਪਹਿਲਾਂ ਵੀ ਗਾਇਸ ਕੁਝ ਇੰਪੋਰਟੈਂਟ ਗੱਲ ਅਨਮੋਲ ਸਰ ਦੱਸਣਾ ਚਾਹ ਰਹੇ। ਹਾਂਜੀ ਸਰ।
ਤਾਂ ਜਿਵੇਂ ਹੀ ਤੁਹਾਡਾ ਪੇਪਰ ਹੋ ਜਾਵੇਗਾ ਤਾਂ ਦੋ ਵਜੇ ਆਪਾਂ ਤੁਹਾਡੀ ਆਨਸਰ ਕੀ ਜਿਹੜੀ ਹੈਗੀ ਹੈ, ਐਕਸਪੈਕਟਡ ਆਨਸਰ ਕੀ, ਜਿਹੜੀ ਕਿ ਬਿਲਕੁਲ ਸ਼ੁੱਧ ਹੋਵੇਗੀ, ਪ੍ਰਮਾਣਿਕ ਹੋਵੇਗੀ, ਤਾਂ ਉਹ ਤੁਹਾਡੇ ਵਾਸਤੇ ਦੋ ਵਜੇ ਕਲਾਸ ਲਗਾਵਾਂਗੇ। ਤਾਂ ਜਿਹੜੇ ਵੀ ਵਿਦਿਆਰਥੀ ਨੇ ਪੇਪਰ ਕਰ ਲਿਆ ਤਾਂ ਜਲਦ ਤੋਂ ਜਲਦ ਪੇਪਰ ਭੇਜਣ ਦੀ ਕੋਸ਼ਿਸ਼ ਕਰਿਆ ਜੇ, ਤਾਂ ਜੋ ਆਨਸਰ ਕੀ ਲਗਾ ਕੇ ਤੁਹਾਨੂੰ ਘਰੇ ਆਉਣ ਤੋਂ ਪਹਿਲਾਂ ਪਹਿਲਾਂ ਆਨਸਰ ਕੀ ਤੁਹਾਡੇ YouTube channel ਤੇ ਤੁਹਾਡੇ ਕੋਲ ਹੋਵੇ।
ਜਦੋਂ ਟਰੈਵਲ ਕਰ ਰਹੇ ਹੋਵੋਗੇ ਆਨਸਰ ਕੀ ਪ੍ਰਾਪਤ ਕਰੋਗੇ ਐਂਡ ਲਿੰਕ ਪਹਿਲਾਂ ਹੀ ਬਣਾ ਦਿੱਤਾ ਗਿਆ ਹੈ, ਸੋ ਉਸ ਨੂੰ ਪਹਿਲਾਂ ਹੀ ਤੁਸੀਂ ਆਪਦਾ ਕਲਿੱਕ ਕਰਕੇ ਰੱਖ ਲੈਣਾ। ਪਹਿਲੀ ਇਨਸਟਰਕਸ਼ਨ ਜੋ ਦਿੱਤੀ ਗਈ ਹੈ ਧਿਆਨ ਦੇ ਲੈਣਾ, ਦਿੱਤੀਆਂ ਗਈਆਂ ਹੈ ਬਟ ਕੁਝ ਕਨਫਿਊਜ਼ਨ ਹੋ ਸਕਦੀਆਂ ਤਾਂ ਜਿਸ ਨੂੰ ਅਸੀਂ ਕਲੀਅਰ ਕਰਨ ਜਾ ਰਹੇ ਹਾਂ। ਪਹਿਲੀ ਇਨਸਟਰਕਸ਼ਨ ਦਿੱਤੀ ਗਈ ਹੈ ਬੜੀ ਹੀ ਸਿੰਪਲ ਹੈ, ਤਾਂ ਸੋਸ਼ਲ ਡਿਸਟੈਂਸ ਬਣਾ ਕੇ ਰੱਖਣਾ ਹੈ।
ਅਗਲੀ ਜਿਹੜੀ ਜਿਹੜੀ ਹੈਗੀ ਹੈ ਹਦਾਇਤ ਉਹ ਇਹ ਹੈ ਕਿ ਨੌ ਵਜੇ ਪਹੁੰਚਣਾ, ਕਿਉਂਕਿ ਸਪੈਸ਼ਲ ਦਿੱਤਾ ਹੋਇਆ ਕਿ ਬਾਇਓਮੈਟ੍ਰਿਕ ਹੋਏਗੀ, ਤਾਂ ਬਾਇਓਮੈਟ੍ਰਿਕ ਤੇ ਕਈ ਵਾਰੀ ਟਾਈਮ ਲੱਗ ਜਾਂਦਾ, ਤਾਂ ਸਟੇਸ਼ਨ ਤੇ ਪਹਿਲਾਂ ਪਹੁੰਚ ਕੇ ਆਪਣੀ ਸਹੀ ਤਰੀਕੇ ਨਾਲ ਬਾਇਓਮੈਟ੍ਰਿਕ ਕਰਵਾ ਲੈਣੀ ਹੈ। ਪੇਪਰ ਭਾਵੇਂ ਸਾਢੇ ਦਸ ਹੋਏਗਾ ਪਰ ਨੌ ਵਜੇ ਬਾਇਓਮੈਟ੍ਰਿਕ ਹੋਏਗੀ, ਤਾਂ ਟਾਈਮ ਲੱਗ ਜਾਂਦਾ, ਤਾਂ ਆਪਣਾ ਜਿਹੜਾ ਹੈਗਾ ਟਾਈਮ ਨਾ ਪਹਿਲਾਂ ਜਾਏ। ਠੀਕ ਹੈ ਜੀ,
ਤੀਸਰੀ ਇਨਸਟਰਕਸ਼ਨ ਨੂੰ ਪ੍ਰੋਪਰ ਧਿਆਨ ਨਾਲ ਪੜਿਆ ਜਾ ਸਕਦਾ ਹੈ ਕਿ ਉਮੀਦਵਾਰ ਵੱਲੋਂ ਇਮਤਿਹਾਨ ਦੀ ਸ਼ੁਰੂਆਤ ਹੋਣ ਤੋਂ ਪਹਿਲਾਂ ਆਈਡੀ ਦੇ ਨਾਲ ਨਾਲ ਸਕੈਨ ਕੀਤੀ ਹੋਈ ਫੋਟੋ ਤੇ ਉਸ ਤੇ ਦਸਤਖਤ, ਮਤਲਬ ਜਿਹੜੇ ਸਟੂਡੈਂਟਸ ਦੀ ਕਈ ਵਾਰ ਫੋਟੋ ਨਹੀਂ ਆਈ ਹੁੰਦੀ, ਸੋ ਉਹਨਾਂ ਨੂੰ ਉਹ ਫੋਟੋ ਉੱਪਰ ਪੇਸਟ ਕਰਕੇ ਕਿਸੇ ਗਜ਼ਟਿਡ ਆਫੀਸਰ ਦੇ ਸਾਈਨ ਕਰਵਾ ਲੈਣੇ ਹੁੰਦੇ ਹੈ ਕਿ ਸਾਡੀ ਇਹ ਪ੍ਰੋਬਲਮ ਕਰਕੇ ਕਿਸੇ ਕਰਕੇ ਨਹੀਂ ਆਈ, ਐਂਡ ਉਹ ਚੀਜ਼ ਅਸੀਂ ਪਹਿਲਾਂ ਵੀ ਤੁਹਾਨੂੰ ਦੱਸੀ ਹੋਈ ਹੈ। ਤੇ ਇਸ ਦੇ ਨਾਲ ਨਾਲ ਤੁਸੀਂ ਐਡਮਿਟ ਕਾਰਡ ਦੇ ਨਾਲ ਨਾਲ ਕੋਈ ਨਾ ਕੋਈ ਆਪਣਾ ਆਈਡੀ ਪ੍ਰੂਫ ਲੈ ਕੇ ਜਾਣਾ ਹੀ ਹੈ।
ਠੀਕ ਹੈ ਜੀ। ਔਰ ਆਏ ਵਾਰ ਦੀ ਤਰ੍ਹਾਂ ਕੋਈ ਵੀ ਜਿਹੜਾ ਇਲੈਕਟ੍ਰੋਨਿਕ ਉਪਕਰਨ ਹੋਏਗਾ ਉਹ ਵੀ ਜਿਹੜਾ ਹੈਗਾ ਜੀ ਅਲਾਓ ਨਹੀਂ ਕੀਤਾ ਜਾਵੇਗਾ। ਕੇਵਲ ਤੁਸੀਂ ਆਪਣਾ ਰੋਲ ਨੰਬਰ ਲੈ ਕੇ ਜਾਣਾ, ਪਾਣੀ ਵਾਲੀ ਬੋਟਲ ਲੈ ਕੇ ਜਾਣੀ ਇੱਕ ਪੀਣ ਯੋਗ, ਆਪਣਾ ਇੱਕ ਪੈਨ ਹੋਏਗਾ ਤੇ ਇੱਕ ਆਈਡੀ ਪ੍ਰੂਫ ਹੋਏਗਾ।
ਪੈਨ ਤੁਸੀਂ ਘੱਟੋ ਘੱਟ ਵੈਸੇ ਦੋ ਲੈ ਕੇ ਜਾਓ ਤਾਂ ਜ਼ਿਆਦਾ ਵਧੀਆ ਹੈ। ਐਂਡ ਇਸ ਦੇ ਨਾਲ ਨਾਲ ਗਾਇਸ ਡਰਿੰਕਿੰਗ ਐਂਡ ਸਮੋਕਿੰਗ ਪੂਰੀ ਤਰ੍ਹਾਂ ਨਾਲ ਬੈਨ ਹੈ।
ਠੀਕ ਹੈ ਜੀ। ਬਾਕੀ ਸੇਮ ਪ੍ਰੋਸੀਜਰ ਹੈ ਕਿ ਤੁਸੀਂ ਜਿਹੜਾ ਨਿਰਧਾਰਿਤ ਕੀਤੇ ਹੋਣਗੇ ਤੁਹਾਡੇ ਕਮਰੇ ਉੱਥੇ ਜਾਣਾ ਹੈਗਾ, ਠੀਕ ਹੈ ਜੀ, ਤੇ ਆਪਣੀ ਆਪਣੀ ਸੀਟ ਦੇ ਉੱਪਰ ਜਾ ਕੇ ਬੈਠ ਜਾਣਾ ਹੈਗਾ ਜੀ।
ਇਹ ਰੂਲ ਤੁਹਾਨੂੰ ਪਤਾ ਹੈ ਪੰਜਾਬ ਦੇ ਐਗਜ਼ਾਮਸ ਦੇ ਵਿੱਚ ਇੰਪਲੀਮੈਂਟ ਹੁੰਦਾ ਹੈ ਕਿ ਜਿਹੜਾ ਵੀ ਕੋਈ ਸਟੂਡੈਂਟ ਡਿਸੇਬਲਡ ਪਾਇਆ ਜਾ ਰਿਹਾ ਫਿਜ਼ੀਕਲੀ ਪ੍ਰੋਬਲਮ ਸਪੈਸੀਫਿਕਲੀ, ਤਾਂ ਉਸ ਨੂੰ ਰਾਈਟਰ ਪ੍ਰੋਵਾਈਡ ਕੀਤਾ ਜਾਂਦਾ ਹੈ। ਤੇ ਗਾਇਸ ਇਸ ਦੇ ਨਾਲ ਨਾਲ ਜੋ ਬਹੁਤ ਜਾਣੇ ਨਹੀਂ ਜਾਣਦੇ ਹੁੰਦੇ, ਜੋ ਕਿ ਐਗਜ਼ਾਮੀਨੇਸ਼ਨ ਸੈਂਟਰ ਤੇ ਜਾ ਕੇ ਤੁਸੀਂ ਜਿਹੜਾ ਹੈਗਾ ਹੈਡ ਜਿਹੜਾ ਹੈਗਾ ਸੀਨੀਅਰ ਨੂੰ ਪ੍ਰੋਪਰ ਅਲਰਟ ਕਰਨਾ ਹੁੰਦਾ ਹੈ ਕਿ ਤੁਹਾਨੂੰ ਵੀਹ ਮਿੰਟਸ ਪਰ ਆਰ ਦੇ ਅਕੋਰਡਿੰਗ ਜਿਹੜਾ ਹੈਗਾ ਉਹ ਤੁਹਾਨੂੰ ਪ੍ਰੋਵਾਈਡ ਕਰੇ।
ਔਰ ਐਵੇਂ ਹੀ ਪ੍ਰੀਖਿਆ ਤੋਂ ਪਹਿਲਾਂ ਨਾ ਤਾਂ ਅੰਦਰ ਜਾਣ ਦੀ ਇਜਾਜ਼ਤ ਹੈਗੀ ਹੈ, ਜਦੋਂ ਟਾਈਮ ਹੋਏਗਾ ਉਦੋਂ ਹੀ ਪੇਪਰ ਵਗੈਰਾ ਮਿਲੇਗਾ, ਤੇ ਜਦੋਂ ਟਾਈਮ ਪੂਰਾ ਹੋ ਗਿਆ ਤਾਂ ਇੱਥੇ ਸਪੈਸ਼ਲ ਲਿਖਿਆ ਹੋਇਆ ਕਿ ਉਮੀਦਵਾਰ ਨੂੰ ਹਾਲ ਛੱਡਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਪੇਪਰ ਖਤਮ ਹੋਣ ਤੋਂ ਪਹਿਲਾਂ ਤੁਸੀਂ ਹਾਲ ਨਹੀਂ ਛੱਡ ਸਕਦੇ।
ਇਹ ਵੀ ਗੱਲ ਨਾਲ ਹੈ ਕਿ ਚਾਹੇ ਮਿੰਟ ਸੌ ਹੈ ਐਂਡ ਪੇਪਰ ਤੁਸੀਂ ਬਹੁਤ ਜਲਦੀ ਸ਼ਾਇਦ ਕਰ ਹੀ ਲਓਗੇ, ਰਾਈਟ? ਕਿਉਂਕਿ ਜਦੋਂ ਅਸੀਂ ਵੀ ਦੋ ਮੌਕ ਟੈਸਟ ਕਰਵਾਏ ਤਾਂ ਜੋ ਬਣਾਏ ਗਏ ਸੀ, ਜੋ ਡਿਜ਼ਾਈਨ ਕੀਤੇ ਗਏ ਸੀ, ਸਟੂਡੈਂਟਸ ਨੇ ਪੰਜਾਬੀ, ਕਿਉਂਕਿ ਪੰਜਾਬੀ ਮਾਂ ਬੋਲੀ ਹੈ, ਤਾਂ ਉਹਨਾਂ ਨੇ ਸਮੇਂ ਤੋਂ ਪਹਿਲਾਂ ਖਤਮ ਕਰ ਲਏ। ਐਂਡ ਉੱਥੇ ਇਹ ਵੀ ਇਨਸਟਰਕਸ਼ਨ ਹੈ ਕਿ ਹੰਡਰਡ ਮਿੰਟਸ ਤੁਸੀਂ ਆਪਦਾ ਪ੍ਰੋਪਰ ਯੂਟਿਲਾਈਜ਼ ਕਰਨੇ ਆ, ਓਵਰ ਕੌਨਫੀਡੈਂਟ ਨਹੀਂ ਹੋਣਾ ਤੇ ਪ੍ਰੋਪਰ ਆਪਣਾ ਹਿੱਟ ਕਰਕੇ ਆਣਾ ਹੈ। ਤੇ ਅਗਲੀ ਇਨਸਟਰਕਸ਼ਨ ਦਿੱਤੀ ਗਈ ਹੈ, ਬਲੂ ਜਾਂ ਬਲੈਕ ਪੈਨ, ਘੱਟੋ ਘੱਟ ਦੋ ਪੈਨ ਸੇਮ ਤੌਰ ਤਰੀਕੇ ਦੇ ਚੈੱਕ ਕਰਦੇ ਹੋਏ ਤੇ ਟਰਾਈ ਕਰਨਾ ਮੋਟੀ ਨਿਬ ਵਾਲੇ ਲੈ ਕੇ ਜਾਣੇ ਆ, ਜਿਸ ਤਰ੍ਹਾਂ ਸਰਕਲ ਭਰਨਾ ਹੋ ਜਾਂਦਾ ਈਜ਼ੀ ਤੇ ਆਲ ਓਵਰ ਕੈਲਕੂਲੇਟ ਕਰੋਗੇ ਤੇ ਸਮਾਂ ਜਿਹੜਾ ਹੈਗਾ ਹੈ ਉਹ ਤੁਸੀਂ ਜ਼ਰੂਰ ਤੋਂ ਬਚਾ ਪਾਓਗੇ।
ਬਾਕੀ ਅਗਲੀ ਇੰਸਟਰਕਸ਼ਨ ਦੇ ਵਿੱਚ ਵੇਰਵਿਆਂ ਦੀ ਗੱਲ ਕੀਤੀ ਹੈ, ਤਾਂ ਆਨਸਰ ਜਿਹੜੀ ਤੁਹਾਨੂੰ ਦਿੱਤੀ ਜਾਏਗੀ O M R sheet, ਤਾਂ ਬਈ ਰੋਲ ਨੰਬਰ ਸੈੱਟ ਵਗੈਰਾ ਚੰਗੇ ਤਰੀਕੇ ਨਾਲ ਧਿਆਨ ਨਾਲ ਭਰ ਕੇ ਆਇਆ ਜੀ। ਕਈ ਵਾਰੀ ਕੀ ਹੁੰਦਾ, ਬੱਚੇ ਸੈੱਟ ਭਰਨਾ ਭੁੱਲ ਜਾਂਦੇ ਆ, ਕਾਹਲ ਕਰਦੇ ਆ, ਤਾਂ ਰੋਲ ਨੰਬਰ ਗਲਤ ਭਰਿਆ ਜਾਂਦਾ। ਤਾਂ ਬਈ ਇਹ ਗਲਤੀਆਂ ਨਹੀਂ ਕਰਨੀਆਂ, ਧਿਆਨ ਨਾਲ ਆਰਾਮ ਨਾਲ ਇੱਕ ਇੱਕ ਸ਼ਬਦ ਪੜ੍ਹ ਕੇ ਗੋਲਾ ਜਿਹੜਾ ਪੂਰੀ ਚੰਗੀ ਤਰ੍ਹਾਂ ਕਾਲਾ ਕਰਨਾ ਹੈ। ਠੀਕ ਹੈ ਜੀ।
ਐਂਡ ਇੱਥੇ ਗੱਲ ਇਹ ਵੀ ਹੈ ਕਿ ਜੇਕਰ ਤੁਸੀਂ ਗੋਲੇ ਦੋ ਭਰ ਦਿੰਦੇ ਹੋ ਤਾਂ ਉਹ ਤੁਹਾਡਾ ਕੁਐਸਚਨ ਜੋ ਅਗਲੀ ਇਨਸਟਰਕਸ਼ਨ ਵਿੱਚ ਕਿਹਾ ਜਾ ਰਿਹਾ ਹੈ ਉਹ ਕੈਨਸਲ ਕਰ ਦਿੱਤਾ ਜਾਏਗਾ। ਨਾ ਤਾਂ ਅਧੂਰਾ ਗੋਲਾ ਕੰਸੀਡਰ ਕੀਤਾ ਜਾਏਗਾ ਤੇ ਨਾ ਹੀ ਦੋ ਗੋਲੇ ਕੰਸੀਡਰ ਕੀਤੇ ਜਾਣਗੇ। ਤੇ set number A, B, C ਜਾਂ D ਚਾਰੋਂ ਸੈਟਸ ਹੋਣਗੇ, ਜਿਸ ਜਿਸ ਨੂੰ ਕਿ ਤੁਸੀਂ ਉੱਥੇ ਬਕਾਇਦਾ ਜਿਹੜਾ ਤੁਹਾਡਾ ਸੈੱਟ ਦਾ ਬਣ ਰਿਹਾ ਹੈ ਉਸ ਨੂੰ ਵੀ ਤੁਸੀਂ ਜਿਹੜਾ ਹੈਗਾ ਆਪਣਾ ਮਾਰਕ ਕਰਕੇ ਆਣਾ ਹੋਊਗਾ।
ਬਾਕੀ ਅਗਲੀ ਜਾਣਕਾਰੀ, ਕਾਫੀ ਬੱਚਿਆਂ ਦੇ ਡਾਊਟ ਸੀ, ਤਾਂ ਬਈ ਨੈਗੇਟਿਵ ਮਾਰਕਿੰਗ ਹੈ ਨਹੀਂ ਗੀ, O M R ਦਿੱਤੀ ਜਾਏਗੀ, M C Qs ਹੋਣਗੇ, ਸੌ ਦੇ ਕਰੀਬ M C Qs ਹੋਣਗੇ, ਸਮਾਂ ਤੇ ਉਹ ਸਾਰਾ ਕੁਝ ਤੁਹਾਨੂੰ ਪਹਿਲਾਂ ਤੋਂ ਹੀ ਨਿਰਧਾਰਿਤ ਹੈ।
ਇਹ ਕੁਝ ਇਨਸਟਰਕਸ਼ਨ ਸੀਗੀਆਂ ਜੋ ਕਿ ਸਾਡੀ ਤਰਫ ਤੋਂ ਜਿਹੜਾ ਹੈਗਾ ਤੁਹਾਨੂੰ ਦੱਸੀਆਂ ਜਾ ਰਹੀਆਂ। ਤਾਂ ਅਗਲੀ ਇਨਸਟਰਕਸ਼ਨ ਜਿਹੜੀ ਹੈਗੀ ਹੈ ਉਹ ਇਸ ਦੇ ਸੰਬੰਧ ਵਿੱਚ ਹੀ ਹੈ ਕਿ ਇੱਕ ਤੋਂ ਜ਼ਿਆਦਾ ਚੱਕਰ ਗੂੜਾ ਕਰ ਦਿੱਤਾ ਗਿਆ ਤਾਂ ਸਵਾਲ ਗਲਤ ਕੰਸੀਡਰ ਕਰ ਦਿੱਤਾ ਜਾਊਗਾ।
ਔਰ ਉਹੀ ਗੱਲ ਹੈ ਕਿ ਜਿਹੜੀ ਸ਼ੀਟ ਜਿਹੜੀ ਆਪਾਂ ਨੂੰ ਕੁਐਸਚਨ ਦੂਜਾ ਮਿਲੇਗੀ, ਕੁਐਸਚਨ ਬੁੱਕਲੈਟ ਮਿਲੇਗੀ, ਤਾਂ ਉਹਨੂੰ ਬਈ ਉਦੋਂ ਤੱਕ ਨਹੀਂ ਖੋਲਣਾ ਜਿੰਨੇ ਚਿਰ ਤੁਹਾਨੂੰ ਐਗਜ਼ਾਮੀਨਰ ਨਹੀਂ ਕਹਿੰਦਾ ਕਿ ਖੋਲੋ। ਤਾਂ ਉਦੋਂ ਪਹਿਲਾਂ ਤੁਸੀਂ ਆਪਣੀ O M R ਦੇ ਆਪਣਾ ਰੋਲ ਨੰਬਰ ਵਗੈਰਾ ਸਾਰਾ ਕੁਝ ਆਰਾਮ ਨਾਲ ਫਿਲ ਕਰ ਸਕਦੇ ਹੋ। ਠੀਕ ਹੈ ਜੀ।
ਵੈਸੇ ਤਾਂ ਰਫ ਕਾਰਜ ਕਰਨ ਦਾ ਕੋਈ ਇੱਥੇ ਨੀਡ ਜ਼ਿਆਦਾ ਰਹਿ ਨਹੀਂ ਜਾਂਦੀ, ਕਿਉਂਕਿ ਮੈਥਮੈਟਿਕਲੀ ਕੋਈ ਇਹ ਚੀਜ਼ਾਂ ਜ਼ਰੂਰਤ ਹੁੰਦੀਆਂ ਹੈ ਜਾਂ ਸਾਇੰਸ ਦੇ ਸਟੂਡੈਂਟ ਨੂੰ ਜ਼ਿਆਦਾਤਰ ਕਦੇ ਜਾਂ ਜਿਓਗ੍ਰਾਫੀ ਦੇ ਸਟੂਡੈਂਟ ਨੂੰ ਜ਼ਰੂਰਤ ਹੁੰਦੀ ਹੈ। ਬਟ ਫਿਰ ਵੀ ਅਗਰ ਤੁਹਾਨੂੰ ਕੋਈ ਰਫ ਵਰਕ ਕਰਨਾ ਪੈਂਦਾ ਹੈ ਜਾਂ ਪੈਨ ਕਈ ਵਾਰ ਰੁਕਦਾ ਹੈ ਤਾਂ ਉਹ ਤੁਸੀਂ ਉਸ ਜਗ੍ਹਾ ਤੇ ਚੈੱਕ ਕਰ ਸਕਦੇ ਹੋ। ਇਹ ਇਹਨਾਂ ਨੇ ਕਿਹਾ ਹੈ ਪੰਦਰਾਂ ਨੰਬਰ ਇੰਸਟਰਕਸ਼ਨ ਵਿੱਚ।
ਔਰ ਬਾਕੀ ਇੱਕ ਹੋਰ ਗੱਲ ਹੈ ਕਿ ਪ੍ਰਸ਼ਨ ਪੱਤਰ ਤੁਸੀਂ ਘਰੇ ਲਿਆ ਸਕੋਗੇ, ਔਰ ਧਿਆਨ ਰੱਖਿਆ ਜੇ ਜਿਹੜੀ O M R ਹੋਏਗੀ ਉਹਦੇ ਨਾਲ ਇੱਕ ਕਾਰਬਨ ਕਾਪੀ ਦਿੱਤੀ ਜਾਏਗੀ। ਠੀਕ ਹੈ, ਜਿਹੜੀ ਤੁਸੀਂ ਉਹ ਗੋਲੇ ਕਰੋਗੇ ਉਹਦੇ ਥੱਲੇ ਇੱਕ ਕਾਰਬਨ ਕਾਪੀ ਹੁੰਦੀ ਹੈ, ਤਾਂ ਉਹ ਕਾਰਬਨ ਕਾਪੀ ਤੇ ਪ੍ਰਸ਼ਨ ਪੱਤਰ ਤੁਸੀਂ ਘਰੇ ਲਿਆ ਸਕੋਗੇ। ਇਹ ਕੁਝ ਹਦਾਇਤਾਂ ਹੈਗੀਆਂ ਜਿਹੜੀਆਂ ਬੜੀ ਕਲੀਅਰ ਉਹਨਾਂ ਨੇ ਦਿੱਤੀਆਂ। ਠੀਕ ਹੈ ਜੀ,
ਤਾਂ ਇਹ ਕੁਛ ਨਾ ਕੁਛ ਇੰਸਟਰਕਸ਼ਨਸ ਹੈਗੀਆਂ ਜੋ ਅਸੀਂ ਤੁਹਾਡੇ ਸਾਹਮਣੇ ਰੱਖੀਆਂ ਹੈ। ਐਂਡ ਐਗਜ਼ੈਕਟਲੀ ਜਿਹੜਾ ਹੈਗਾ ਅਸੀਂ ਫਿਰ ਤੋਂ ਤੁਹਾਨੂੰ ਜਿਹੜਾ ਹੈਗਾ ਬੈਸਟ ਵਿਸ਼ੇਸ ਕਹਿਣਾ ਚਾਹਾਂਗੇ, ਕੌਨਫੀਡੈਂਟ ਰਹਿਣਾ ਹੈ। ਤੁਸੀਂ ਪੇਪਰ ਏ ਆਪਦਾ, ਪੇਪਰ ਬੀ ਤੁਸੀਂ ਆਲਮੋਸਟ ਕਲੀਅਰ ਕਰ ਹੀ ਚੁੱਕੇ ਹੋ, ਸਿਰਫ ਇੱਕ ਪੜਾਅ, ਇੱਕ ਪੌੜੀ ਹੋਰ ਚੜ੍ਹਨੀ ਹੈ। ਤੇ ਸਰ ਤੇਈ ਸੌ ਚੌਂਹਠ ਵੀ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਕਿ ਲਗਭਗ ਜਿਹੜਾ ਹੈਗਾ।
ਹਾਂਜੀ, ਲਗਭਗ ਪੂਰੀ ਹੋਣ ਤੇ ਆ ਗਈ ਹੈ ਜੀ। ਤਾਂ ਦੇਖੋ ਬਈ, ਉਹੀ ਗੱਲ ਹੈ ਕਿ ਮੁਸ਼ਕਲਾਂ ਬਹੁਤ ਆਈਆਂ, ਠੀਕ ਹੈ, ਬੱਚਿਆਂ ਦਾ ਡੀਮੋਟੀਵੇਟ ਵੀ ਹੋਏ ਸਰ ਕਿ ਪੇਪਰ ਕੈਂਸਲ ਹੋ ਗਿਆ ਜੀ।
ਬਿਲਕੁਲ ਸਰ,
ਫਿਰ ਮੈਂ ਉਹਦੇ ਲਗਾ ਰਿਹਾ ਸੀ ਮੈਰਾਥਨ, ਤਾਂ ਉਦੋਂ ਵੀ ਕਹਿੰਦੇ ਜੀ ਸੁਪਰੀਮ ਕੋਰਟ ਦੇ ਵਿੱਚ ਕੇਸ ਆ ਗਿਆ।
ਬਿਲਕੁਲ
ਤਾਂ ਇਹ ਠੀਕ ਹੈ, ਮੁਸ਼ਕਲਾਂ ਬਹੁਤ ਆਈਆਂ, ਬਟ ਤੁਸੀਂ ਕਿਸੇ ਵੀ ਪ੍ਰਕਾਰ ਦੀ ਚਿੰਤਾ ਨਹੀਂ ਕਰਨੀ, ਆਰਾਮ ਨਾਲ, ਧੀਰਜ ਨਾਲ, ਠਰਮੇ ਦੇ ਨਾਲ ਪੂਰੀ ਤਰ੍ਹਾਂ ਕੁਐਸਚਨ ਪੜ੍ਹ ਕੇ ਫੇਰ ਆਨਸਰ ਲਗਾਇਆ ਜੇ। ਔਰ ਕਈ ਵਿਦਿਆਰਥੀ ਉਹ ਕਰਦੇ ਆ, ਜਦੋਂ ਹੈਜ਼ੀਟੇਸ਼ਨ ਹੋ ਜਾਂਦੀ ਹੈ ਜਾਂ ਘਬਰਾ ਜਾਂਦੇ ਆ ਤਾਂ ਗਲਤ ਭਰ ਦਿੰਦੇ ਆ, ਤਾਂ ਉਹ ਚੀਜ਼ਾਂ ਤੋਂ ਉੱਪਰ ਆਇਆ ਜਾ ਸਕਦਾ।
ਬਿਲਕੁਲ ਬਿਲਕੁਲ। ਇੱਕ ਸਭ ਤੋਂ ਵੱਡੀ ਗੱਲ ਸਰ ਇਹਨਾਂ ਨੂੰ ਆਪਾਂ ਉਹ ਵੀ ਕਹਿ ਸਕਦੇ ਹਾਂ ਕਿ O M R sheet ਲਗਾਤਾਰ ਪੱਚੀ ਤੀਹ ਤੀਹ ਕੁਐਸਚਨ ਇਕੱਠੇ ਨਾ ਫਿਲ ਕਰੇ ਜਾਣ।
ਕੱਟ ਕੱਟ ਕਰ।
ਇੱਕ ਬੈਸਟ ਤਰੀਕਾ ਹੋ ਸਕਦਾ ਹੈ ਕਿ ਲਾਈਕ ਬੁੱਕਲੈਟ ਦਾ ਇੱਕ ਸਾਈਡ ਦਾ ਪੰਨਾ ਤੁਸੀਂ ਹੱਲ ਕਰ ਲਿਆ, ਪੰਜ ਕੁਐਸਚਨ ਹੈ, ਸੱਤ ਹੈ, ਦਸ ਹੈ, ਉਹਨਾਂ ਨੂੰ ਕਰਕੇ ਵੱਧ ਤੋਂ ਵੱਧ ਉਹਨਾਂ ਰੁਕੋ, ਇਸ ਤੋਂ ਜ਼ਿਆਦਾ ਨਹੀਂ ਰੁਕਣਾ ਚਾਹੀਦਾ।
ਹਾਂਜੀ
ਬਾਕੀ ਤੁਸੀਂ ਵੀ ਆਪਦਾ ਐਕਸਪੀਰੀਅੰਸ ਕੋਈ ਸ਼ੇਅਰ ਕਰ ਸਕਦੇ ਹੋ।
ਹਾਂਜੀ, ਤਾਂ ਬਈ ਇਹੀ ਹੈ ਕਿ ਤੁਸੀਂ ਕੁਐਸਚਨ ਦੇ ਜ਼ਰੂਰੀ ਕੀ ਪੁਆਇੰਟ ਨੋਟ ਕਰੋ, ਫਿਰ ਜਿਹੜੀ ਆਪਸ਼ਨ ਸਹੀ ਲੱਗਦੀ ਹੈ ਉਹਨੂੰ ਤੁਸੀਂ ਬਿੰਦੀ ਜਾਂ ਟਿਕ ਲਾ ਸਕਦੇ ਹੋ, ਠੀਕ ਹੈ, ਤਾਂ ਜੋ ਆਂਢੀ ਗੁਆਂਢੀ ਨਾ ਵੇਖ ਲਏ ਆਪਣਾ ਕੋਈ, ਠੀਕ ਹੈ, ਤਾਂ ਬਿੰਦੀ ਲਗਾ ਲਓ ਤੇ ਬਾਅਦ ਚ ਉਹਨੂੰ ਦੁਬਾਰਾ ਰੀਚੈਕ ਕਰੋ, ਕਿਉਂ ਆਪਣੇ ਕੋਲੇ ਸਮਾਂ ਠੀਕ ਵਧੀਆ ਸਮਾਂ ਹੈਗਾ ਆਪਣੇ ਕੋਲੇ, ਤਾਂ ਕਾਹਲੀ ਨਹੀਂ ਕਰਨੀ ਕਿ ਮੈਂ ਛੇਤੀ ਛੇਤੀ ਉੱਤਰ ਕਰ ਲਾਂ, ਠੀਕ ਹੈ। ਤਾਂ ਕਿਉਂਕਿ ਕਈ ਵਾਰੀ ਕਾਹਲੀ 'ਚ ਕੰਮ ਗਲਤ ਹੋ ਜਾਂਦਾ, ਕਾਹਲੀ ਅੱਗੇ ਟੋਏ ਮੰਨੇ ਜਾਂਦੇ। ਮੌਕਾ ਹੈਗਾ, ਜ਼ਿੰਦਗੀ ਮੌਕਾ ਇੱਕ ਵਾਰੀ ਦਿੰਦੀ ਹੈ, ਜੇ ਹੁਣ ਮੌਕਾ ਹੱਥੋਂ ਗਵਾ ਲਿਆ ਤਾਂ ਫਿਰ ਪਤਾ ਨਹੀਂ ਕਦੋਂ ਮੌਕਾ ਹੱਥ ਲੱਗਣਾ ਹੈ, ਠੀਕ ਹੈ।
ਬਿਲਕੁਲ, ਯੂਨੀਅਨ ਧਰਨੇ ਲਗਾਤਾਰ ਲਗਾ ਲਗਾ ਕੇ ਪੋਸਟਾਂ ਲੈਂਦੀ ਹੈ।
ਹਾਂ, ਤਾਂ ਪੋਸਟਾਂ ਲੈਂਦੀ ਹੈ ਫਿਰ, ਤਾਂ ਇਹ ਜ਼ਿੰਦਗੀ 'ਚ ਮੌਕਾ ਹੁੰਦਾ, ਇੱਕ ਇੱਕ ਨੰਬਰ ਸਹਾਈ ਹੁੰਦਾ ਹੈ, ਠੀਕ ਹੈ, ਇੱਕ ਇੱਕ ਨੰਬਰ ਤਾਂ ਹਾਂ ਧਿਆਨ ਰੱਖੋ।
ਬਾਕੀ ਅਸੀਂ ਵੀ ਤੁਹਾਡਾ ਇਹ ਸਮਾਂ ਬਹੁਤ ਕੀਮਤੀ ਹੈ ਤੇ ਇੱਥੇ ਤੁਹਾਨੂੰ ਇਹੀ ਕਹਿਣਾ ਚਾਹਾਂਗੇ ਕਿ ਜੋ ਬਚਿਆ ਸਮਾਂ ਹੈ ਰਿਲੈਕਸ ਰਹਿੰਦੇ ਹੋਏ ਤੇ ਜਿੰਨਾ ਕੁ ਸਰ ਪੜ੍ਹਿਆ ਕਿੰਨਾ ਕੁ ਜਾਣਾ ਚਾਹੀਦਾ ਬਸ ਅੱਜ ਇਹਨਾਂ ਦੇ ਦੁਆਰਾ।
ਸਰ ਵੈਸੇ ਤਾਂ ਇਹ ਗੱਲ ਵਿਅਕਤੀਗਤ ਹੋਣੀ ਚਾਹੀਦੀ ਕਿ ਕਿੰਨਾ ਕੁ ਪੜ੍ਹਨਾ ਚਾਹੀਦਾ, ਬਟ ਮੇਰਾ ਮੇਰਾ ਮੰਨਣਾ ਇਹ ਹੈ ਕਿ ਜ਼ਿਆਦਾ ਦੇਰ ਰਾਤ ਦੇਰ ਤੱਕ ਨਹੀਂ ਪੜ੍ਹਨਾ ਚਾਹੀਦਾ, ਚੰਗੀ ਨੀਂਦ ਲੈਣੀ ਚਾਹੀਦੀ।
ਹਾਂ ਨਹੀਂ, ਸਲੀਪ ਬਹੁਤ ਜ਼ਰੂਰੀ ਹੈ, ਹੋਰ ਐਵੇਂ ਨਾ ਹੋਵੇ ਉੱਥੇ ਜਾ ਕੇ ਨੀਂਦ ਵਾਲੇ।
ਹਾਂ, ਉੱਥੇ ਬਾਅਦ 'ਚ ਚਾਹ ਦੀ ਕਮੀ ਪੈਦਾ ਹੁੰਦੀ ਜਵਾਕਾਂ ਨੂੰ, ਹਨਾ। ਤਾਂ ਚੰਗੀ ਨੀਂਦ ਲਵੋ, ਓਨਾ ਕੁ ਪੜ੍ਹੋ ਜਿੰਨਾ ਕੁ ਤੁਸੀਂ ਹੁਣ ਤੱਕ ਪੜ੍ਹ ਚੁੱਕੇ ਹੋ, ਕੋਈ ਨਵੀਂ ਚੀਜ਼ ਨਾ ਪੜ੍ਹੋ, ਠੀਕ ਹੈ, ਤੇ ਆਪਦਾ ਵਧੀਆ ਵਧੀਆ ਪੇਪਰ ਕਰਕੇ।
ਹਾਂ, ਕਿਉਂਕਿ ਐਂਟਰੀ ਉਹਨਾਂ ਨੇ ਪਹਿਲਾਂ ਹੀ ਨੌ ਵਜੇ ਕਹਿ ਦਿੱਤੀ ਹੈ ਤੇ ਸਭ ਤੋਂ ਵੱਡੀ ਗੱਲ ਨੌ ਵਜੇ ਪਹੁੰਚ ਜਾਇਓ ਜੀ, ਕਿਉਂਕਿ ਬੜੀ ਕਈ ਵਾਰ ਕਿਸਮਤ ਮਾੜੀ ਹੁੰਦੀ ਹੈ, ਸਾਰਾ ਕੁਝ ਆਂਦਾ ਹੁੰਦਾ ਸਰ ਤੇ ਕਈ ਸੈਂਟਰ ਵਾਲੇ ਐਂਟਰੀ ਨਹੀਂ ਦਿੰਦੇ।
ਹਾਂ, ਐਂਟਰੀ ਨਹੀਂ ਦਿੰਦੇ ਸਰ,
ਤੇ ਇਹ ਤੁਹਾਨੂੰ ਵਾਰ-ਵਾਰ ਕਿਹਾ ਜਾ ਰਿਹਾ, ਜੋ ਇੰਸਟਰਕਸ਼ਨ ਤੁਸੀਂ ਪਹਿਲਾਂ ਵੀ ਪੜ੍ਹ ਹੀ ਚੁੱਕੇ ਸੀਗੇ ਕਿ ਉਹਨਾਂ ਨੇ ਦੂਸਰੀ ਇੰਸਟਰਕਸ਼ਨ ਵਿੱਚ ਬਕਾਇਦਾ ਕਿਹਾ ਨੌ ਵਜੇ ਆ ਜਾਓ ਜਿਹੜੇ ਐਗਜ਼ਾਮੀਨੇਸ਼ਨ ਸੈਂਟਰ ਤੁਹਾਨੂੰ ਅਲੋਟ ਹੈ। ਉਮੀਦ ਹੈ ਸਰ ਅੱਜ ਕਾਫੀ ਜਣੇ ਪਹੁੰਚ ਗਏ ਹੋਣਗੇ।
ਪਹੁੰਚ ਗਏ ਹੋਣਗੇ ਸਰ, ਕਿਉਂਕਿ ਉਹੀ ਨਾ ਸਰ ਬਾਇਓਮੈਟ੍ਰਿਕ ਹੈ, ਕਈ ਵਾਰੀ ਫੋਟੋ ਨਹੀਂ ਰਲਦੀ, ਕੋਈ ਸੌ ਸਮੱਸਿਆ ਆ ਜਾਂਦੀ ਹੈ, ਤਾਂ ਫਿਰ ਆਪਣੇ ਕੋਲ ਇੱਕ ਟਾਈਮ ਹੁੰਦਾ ਕਿ ਆਪਾਂ ਉਹਨੂੰ ਹੱਲ ਕਰ ਸਕੀਏ।
ਤੇ ਬਿਲਕੁਲ ਬਿਲਕੁਲ ਸਰ,
ਜੇ ਟਾਈਮ ਦੀ ਟਾਈਮ ਪਹੁੰਚਾਂਗੇ, ਬਾਅਦ ਚ ਅੰਗੂਠਾ ਨਹੀਂ ਸਕੈਨ ਹੋ ਰਿਹਾ ਜੀ, ਕੁਝ ਨਹੀਂ ਹੋ ਰਿਹਾ, ਕੋਈ ਫੋਟੋ ਨਹੀਂ ਮੈਚ ਹੋ ਰਹੀ, ਤਾਂ ਫਿਰ ਉਹ ਦਿੱਕਤ ਆਉਂਦੀ ਹੈਗੀ ਬੱਚਿਆਂ ਨੂੰ।
ਬਿਲਕੁਲ ਸਰ। ਐਂਡ ਆਈਡੀ ਪ੍ਰੂਫ ਸਿਰਫ ਇੱਕ ਨਹੀਂ, ਘੱਟੋ ਘੱਟ ਦੋ ਆਪਣੇ ਰੱਖਣਾ, ਜਿਹਦੇ ਤੁਹਾਡੀ ਫੋਟੋ ਪ੍ਰੋਪਰ ਸਰ ਵਿਜ਼ੀਬਲ ਹੋਣੀ ਚਾਹੀਦੀ।
ਦੋ ਲੈ ਕੇ ਜਾਓ, ਵਿਜ਼ੀਬਲ ਹੋ ਸਕੇ। ਇਹ ਪਾਸਪੋਰਟ ਸਾਈਜ਼ ਫੋਟੋ ਜੇ ਹੋ ਸਕੇ ਤਾਂ ਜ਼ਰੂਰ ਲੈ ਕੇ ਜਾਇਆ ਕਰੋ।
ਬਾਕੀ ਸਰ ਇਹਨਾਂ ਨੂੰ, ਹਾਂਜੀ, ਇਹਨਾਂ ਨੂੰ ਸਰ ਬਾਕੀ ਇਹ ਵੀ ਯਾਦ ਦਿਲਾ ਦਿਓ ਇੱਕ ਵਾਰ।
ਹਾਂਜੀ, ਕਿਉਂਕਿ ਜਦੋਂ ਹੀ ਤੁਹਾਡਾ ਪੇਪਰ ਹੋ ਜਾਏਗਾ ਤਾਂ ਦੋ ਵਜੇ ਆਪਣੀ ਕਲਾਸ ਲਾਈਵ ਲੱਗੇਗੀ, ਬਿਲਕੁਲ ਸਟੀਕ ਆਨਸਰ ਕੀ ਪਾਵਾਂਗੇ, ਪੇਪਰ ਕਿਵੇਂ ਦਾ ਰਿਹਾ, ਆਪਣੇ ਕਿਰਾਏ 'ਚ ਕਿੰਨਾ ਕੁ ਆਇਆ, ਉਹ ਆਪਾਂ ਵਾਰ-ਵਾਰ ਗੱਲਾਂ ਕੀਤੀਆਂ ਕਿ ਆਨਸਰ ਕੀ ਦੇ ਨਾਲ ਗੱਲਾਂ ਕਰਾਂਗੇ, ਤਾਂ ਵਿਦ ਡਿਟੇਲਡ ਗੱਲ ਕਰਾਂਗੇ ਦੋ ਵਜੇ ਸਵੇਰੇ ਆਪਾਂ। TET buzzer team ਦੀ ਜਿਹੜੀ ਹੈਗੀ ਅਕੈਡਮੀ ਦੀ ਟੀਮ ਹੈ, ਹਮੇਸ਼ਾ ਤੁਹਾਡੇ ਨਾਲ ਖੜੀ ਹੈ, ਸ਼ੁਰੂ ਤੋਂ ਲੈ ਕੇ ਅੰਤ ਤੱਕ ਖੜੀ ਹੈਗੀ ਹੈ, ਤਾਂ ਤੁਹਾਡਾ ਬਿਲਕੁਲ ਸਾਥ ਦੇਵਾਂਗੇ। ਠੀਕ ਹੈ ਜੀ, ਤੇ ਕਿਸੇ ਵੀ ਟੈਨਸ਼ਨ ਦੀ ਲੋੜ ਨਹੀਂ, ਘਬਰਾਉਣ ਦੀ ਕਿਸੇ ਪ੍ਰਕਾਰ ਦੀ ਕੋਈ ਜ਼ਰੂਰਤ ਨਹੀਂ।
ਚਲੋ ਜੀ,
ਪੇਪਰ ਠੀਕ ਆਏਗਾ, ਮੋਡਰੇਟ ਲੈਵਲ ਦਾ ਆਏਗਾ, ਤਾਂ ਵਧੀਆ ਵਧੀਆ ਪੇਪਰ ਕਰਕੇ ਆ ਜੇ, ਪ੍ਰਮਾਤਮਾ ਤੁਹਾਡੇ ਨਾਲ ਹੈ। ਠੀਕ ਹੈ ਜੀ, ਤਾਂ ਬੈਸਟ ਵਿਸ਼ੇਸ ਜੀ ਤੁਹਾਡੇ ਲਈ ਹੈਗੀਆਂ ਬਹੁਤ ਸਾਰੀਆਂ ਪੇਪਰ ਤੋਂ ਪਹਿਲਾਂ।
ਐਂਡ ਪੇਪਰ ਕਲੀਅਰ ਕਰੋ ਤੇ ਸਾਰਿਆਂ ਨੂੰ ਡੱਬੇ ਵੰਡੋ।
ਕੀ ਵੀ ਕਰੋ। ਹਾਂਜੀ ਹਾਂ, ਮੈਂ ਤਾਂ ਕਹਿੰਦਾ ਹੁੰਦਾ ਕਿ ਸਾਰੇ ਸਟੂਡੈਂਟ ਲੱਗੋ TET buzzer ਦੇ, ਤੇ ਤੁਸੀਂ ਇੰਨੇ ਡੱਬੇ ਲੈ ਕੇ ਆਓ ਵੀ ਇਹ ਸਾਨੂੰ ਗੱਡੀ ਕਰਾ ਕੇ ਘਰੇ ਛੱਡ ਕੇ ਆਉਣੇ ਪੈਣ ਡੱਬੇ। ਹਾਂਜੀ ਹਾਂ ਹਾਂਜੀ
ਚਲੋ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਫਿਰ ਆਪਣੇ ਅਗਲੇ ਸਮਾਗਮ ਦੇ ਵਿੱਚ ਸਹੀ ਦੋ ਵਜੇ ਐਤਵਾਰ ਨੂੰ।
ਠੀਕ ਹੈ ਜੀ, ਧੰਨਵਾਦ ਵਿਦਿਆਰਥੀਓ, ਬਹੁਤ ਬਹੁਤ ਧੰਨਵਾਦ।